ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਅਵਤਾਰ ਮੱਕੜ ਬਾਰੇ ਤੇ ਉਹਦੇ ਖਾਨਦਾਨ ਬਾਰੇ। ਇੱਕ ਇਹੋ ਜਿਹੇ ਗੁੱਲ ਖਿਲਾਰੇ ਨੇ ਇਹ ਸਾਡੇ ਪੰਥ ਦੇ ਆਪਣੇ ਆਪ ਨੂੰ ਲੀਡਰ ਅਖਵਾਉਣ ਵਾਲੇ ਲੋਕ, ਜਿਨ੍ਹਾਂ ਨੂੰ ਬਾਹਮਣਾਂ ਨੇ ਜਿਨ੍ਹਾਂ ਨੂੰ ਬਾਹਮਣਾਂ ਨੇ ਬਾਹਮਣ ਰਾਜ ਦੇ ਵਿੱਚ ਸਿੱਖ ਪੰਥ ਦੀ ਸਭ ਤੋਂ ਵੱਡੀ ਸੰਸਥਾ ਉਹਦਾ ਪ੍ਰਧਾਨ ਬਣਾਇਆ ਹੋਇਆ। ਕਰਾਂ ਬੇਨਤੀ ਸੰਗਤਾਂ ਦੇ ਚਰਨਾਂ ਵਿੱਚ, ਅਵਤਾਰ ਮੱਕੜ, ਇਹ ਸਭ ਤੋਂ ਪਹਿਲੀ ਗੱਲ ਤੇ ਉਸ ਪਰਿਵਾਰਾਂ ਦੀ ਕੜੀ ਦਾ ਇੱਕ ਹਿੱਸਾ ਹੈ ਜੋ ਪੰਥ ਨੂੰ ਉਸ ਖਿੱਤੇ ਦੇ ਅੰਦਰ ਗੁਲਾਮ ਰੱਖ ਰਹੀ ਹੈ। ਪੰਥ ਦੀ ਆਵਾਜ਼ ਬੁਲੰਦ ਹੋਣ ਤੋਂ ਰੋਕਣ ਲਈ ਜਿਹੜੇ ਸਭ ਤੋਂ ਮੋਹਰੇ ਲੋਕ ਖੜੇ ਨੇ, ਉਹਨਾਂ ਚੋਂ ਇੱਕ ਜਿਹੜਾ ਸਾਡੀ ਜਿਹੜੀ ਸਭ ਤੋਂ ਵੱਡੀ ਧਰਮ ਦੀ ਸੰਸਥਾ ਹੈ ਉਹਦੇ ਉੱਤੇ ਕਾਬਜ ਹੋ ਕੇ ਬੈਠਾ, ਉਹ ਅਵਤਾਰ ਮੱਕੜ। ਅਵਤਾਰ ਮੱਕੜ ਦਾ ਕੀ ਪੰਥ ਵਿੱਚ ਕਿਰਦਾਰ ਹੈ ਤੇ ਉਹਦਾ ਖਾਨਦਾਨ, ਉਹਦਾ ਗੰਦਾ ਖੂਨ ਕੀ ਕਰ ਰਿਹਾ ਹੈ ਆਲੇ ਦੁਆਲੇ, ਉਹਦੇ ਬਾਰੇ ਅਸੀਂ ਵਿਚਾਰ ਕਰਾਂਗੇ। ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ, ਇੰਨੀ ਗੱਲ ਤੇ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਅਵਤਾਰ ਮੱਕੜ ਉਸ ਜਗ੍ਹਾ ਤੇ ਉਹਨੂੰ ਅਹੁਦਾਦਾਰੀ ਤਾਂ ਦਿੱਤੀ ਗਈ ਹੈ ਕਿਉਂਕਿ ਉਹ ਸਭ ਤੋਂ ਗੱਦਾਰੀ ਕਮਾਉਣ ਵਿੱਚ, ਪੰਥ ਨੂੰ ਧੋਖਾ ਦੇਣ ਵਿੱਚ ਸਭ ਤੋਂ ਅਗਾਂਹ ਹੈ। ਜਿਹੜਾ ਇਹਨੂੰ ਪ੍ਰਧਾਨਗੀ ਹੈ ਉਹ ਗੱਦਾਰੀ ਵਿੱਚ ਪ੍ਰਧਾਨਗੀ ਹੈ ਮਿਲੀ ਗਈ। ਇਹ ਕੋਈ ਚੰਗਿਆਂ ਕੰਮਾਂ ਦੀ ਜਾਂ ਜਿਸ ਤਰ੍ਹਾਂ ਇਹ ਕਹਿੰਦੇ ਨੇ, ਕਿਉਂਕਿ ਜੇ ਆਪਾਂ ਗੱਲ ਕਰੀਏ ਐਸ ਜੀ ਪੀ ਸੀ ਦੀ ਇਲੈਕਸ਼ਨ ਦਾ, ਉਹ ਸਿਰਫ ਇੱਕ ਡਰਾਮਾ, ਇੱਕ ਝੂਠ ਹੈ ਜਿਸ ਦੇ ਅਧੀਨ ਪੰਥ ਨੂੰ ਆਪਸ ਵਿੱਚ ਲੜਾ ਕੇ ਉਸ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਇਸ ਵਿੱਚ ਕੋਈ ਸੱਚ ਨਹੀਂ ਕਿ ਉਹ ਇਲੈਕਸ਼ਨ ਨਾ ਜਿੱਤਦੇ ਨੇ, ਇੱਕ ਡਰਾਮਾ ਹੈ। ਇੰਡੀਅਨ ਕਨਸਟੀਟਿਊਸ਼ਨ ਦੇ ਅਧੀਨ ਹੋਇਆ ਜੋ ਸਿੱਖ ਨੂੰ ਸਿੱਖ ਨਹੀਂ ਮੰਨਦਾ, ਥੱਲੇ ਐਸ ਜੀ ਪੀ ਸੀ ਦੀ ਇਲੈਕਸ਼ਨ ਹੋਈ ਜਾਂਦੀ ਹੈ, ਉਹ ਤੇ ਬੇਬੁਨਿਆਦ ਹੋ ਜਾਂਦੀ ਹੈ ਉਸ ਇਲੈਕਸ਼ਨ ਦਾ ਮਤਲਬ। ਤੇ ਤੁਸੀਂ ਖੁਦ ਸੋਚ ਸਕਦੇ ਹੋ ਉਸ ਬਾਹਮਣ ਸੋਚ ਦੇ ਅਧੀਨ ਖੜੇ ਹੋਏ ਜਿਹੜੀ ਲੀਡਰਸ਼ਿਪ ਹੈ ਕਿਵੇਂ ਜਿਹੀ ਹੋਏਗੀ। ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ, ਜਥੇਦਾਰ ਬਲਵੰਤ ਸਿੰਘ ਰਾਜੋਆਣਾ ਹੁਣਾਂ ਨੇ ਮੱਕੜ ਬਾਰੇ ਸਪਸ਼ਟ ਕੀਤਾ ਕਿ ਉਹ ਜੋ ਉਸ Panjab ਵਿੱਚ ਨਸ਼ੇ ਦਾ ਸਭ ਤੋਂ ਵੱਡਾ ਵਪਾਰੀ ਹੈ। ਇਸ ਗੱਲ ਦਾ ਅਸੀਂ ਇਸ ਵੀਡੀਓ ਵਿੱਚ ਖੁਲਾਸਾ ਕਰਾਂਗੇ। ਇੱਕ ਤੇ ਅਸੀਂ ਜਾਣਦੇ ਹਾਂ ਕਿ ਉਹਦਾ ਇੱਕ ਮੁੰਡਾ ਤੇ ਨਸ਼ੇ ਖਾ ਖਾ ਕੇ ਪਹਿਲਾਂ ਹੀ ਮਰ ਚੁੱਕਾ ਹੈ, ਉਹਦੇ ਸਾਰਾ ਫੇਫੜੇ ਗਲ ਗਏ, ਫਲਾਨਾ ਹੋ ਗਿਆ। ਇਹ ਸਿਮਰਨ ਕਰਕੇ ਤੇ ਉਹਦੇ ਫੇਫੜੇ ਗਲੇ ਨਹੀਂ ਸੀ, ਆ ਸਮੈਕ ਪੀ ਪੀ ਕੇ, ਸ਼ਰਾਬਾਂ ਪੀ ਪੀ ਕੇ, ਕੋਕੇਨ ਸੁੰਘ ਸੁੰਘ ਕੇ, ਭਾਂਤ ਭਾਂਤ ਦੇ ਨਸ਼ੇ ਖਾ ਖਾ ਕੇ ਆਪਣੇ ਸਰੀਰ ਨੂੰ ਗਾਲ ਕੇ ਉਹਦਾ ਮੁੰਡਾ ਮਰਿਆ ਸੀ। ਤੇ ਜਿਹੜਾ ਦੂਜਾ ਹੈ ਉਹ ਕਿਹੋ ਜਿਹਾ ਗੁਲ ਖਿਲਾਰਿਆ, ਉਹਦੇ ਬਾਰੇ ਅਸੀਂ ਹੁਣ ਦੇਖਿਆ ਕਿਵੇਂ ਇਹਨਾਂ ਨੇ ਰਾਜੋਆਣਾ ਹੁਣਾਂ ਦੇ ਰਿਸ਼ਤੇਦਾਰ ਜਿਹੜੇ ਬਲਜੀਤ ਸਿੰਘ, ਉਹਨਾਂ ਤੇ ਹਮਲਾ ਕੀਤਾ। ਤੇ ਕਿਹੋ ਜਿਹੇ ਦੇਖੀਏ ਇਹ ਆਪਣੇ, ਦੇਖੋ ਆਪਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ, ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਉਹਦੇ ਪ੍ਰਧਾਨ ਦਾ ਮੁੰਡਾ ਦਿਨ ਦਿਹਾੜੇ ਨਸ਼ੇ ਵੇਚ ਰਿਹਾ ਹੈ, ਆਪਣੇ ਗੁੰਡਿਆਂ ਦੇ ਨਾਲ ਲਿਜਾ ਕੇ ਕਿਸੇ ਤੇ ਹਮਲਾ ਕਰਦਾ ਹੈ। ਇੰਨੇ ਨਸ਼ੇ ਵਿੱਚ ਇੰਨੀ ਸਮੈਕ ਪੀਤੀ ਹੋਈ ਹੈ ਕਿ ਉਹ ਲੋਕਾਂ ਦੀਆਂ ਗੱਡੀਆਂ ਵਿੱਚ ਚੜ੍ਹ ਕੇ ਉਹਨਾਂ ਨੂੰ ਧਮਕੀਆਂ ਦੇ ਕੇ ਉਹਨਾਂ ਨੇ ਉੱਥੇ ਕਿਹੋ ਜਿਹਾ ਦਹਿਸ਼ਤ ਦਾ ਨੰਗਾ ਨਾਚ ਕੀਤਾ। ਇਹ ਅਸਲ ਵਿੱਚ ਦਹਿਸ਼ਤ ਦਾ ਨੰਗਾ ਨਾਚ ਤੇ ਇੱਕ ਪਾਸੇ ਹੈ, ਇਹ ਉਹਨਾਂ ਦੀ ਸੋਚ ਦਾ ਪ੍ਰਤੀਕ ਹੈ। ਅੰਗਰੇਜ਼ੀ ਵਿੱਚ ਇੱਕ ਕਹਾਵਤ ਹੈ ਜਿਹੜੇ ਗੋਰੇ ਅਕਸਰ ਆਖਦੇ ਨੇ, ਹਾਊਸ ਨੀਗਰੋ ਸਿੰਡਰੋਮ। ਇਹ ਉਹ ਲੋਕ ਨੇ ਜਿਨ੍ਹਾਂ ਨੇ ਗੁਲਾਮੀ ਨੂੰ ਅਪਣਾ ਲਿਆ ਤੇ ਗੁਲਾਮੀ ਦੀ ਵਰਤੋਂ ਆਪਣੇ ਫਾਇਦੇ ਲਈ ਕਰ ਰਹੇ ਨੇ। ਮੈਂ ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ, ਇਹ ਉਸ ਹਿਸਾਬ ਨਾਲ ਉਸ ਵਿੱਚ ਨੰਬਰ ਇੱਕ ਹਾਊਸ ਨੀਗਰੋ ਇਹ ਲੋਕ ਨੇ, ਕਿਉਂਕਿ ਇਹਨਾਂ ਦਾ ਜਿਹੜਾ ਕਿਰਦਾਰ ਹੈ ਉਹ ਦੇਖ ਲਓ। ਕਹਿਣ ਨੂੰ ਧਰਮ ਪ੍ਰਚਾਰ ਦੇ ਤੇ ਧਰਮ ਦੇ ਸਾਡੇ ਪ੍ਰਧਾਨ ਤੇ ਉਹਨਾਂ ਦੇ ਨਿਆਣੇ, ਤੇ ਕਰਨ ਨੂੰ ਦੇਖੋ ਸਮੈਕਾਂ ਪੀ ਕੇ ਲੋਕਾਂ ਤੇ ਹਮਲੇ, ਲੋਕਾਂ ਦੀਆਂ ਮਾਵਾਂ ਭੈਣਾਂ ਤੇ ਹਮਲੇ, ਲੋਕਾਂ ਦੀਆਂ ਗੱਡੀਆਂ ਦੇ ਉੱਤੇ ਉਲਟੀਆਂ ਪਿਸ਼ਾਬ ਕਰਕੇ, ਕੀ ਹੋਰ ਨਸ਼ੇ ਸਮੈਕ ਖਾ ਕੇ ਕੀ ਹਮਲੇ ਕਰ ਰਹੇ ਨੇ। ਪਤਾ ਨਹੀਂ ਕਿੰਨੀ ਕੁ ਵਾਰ ਇਹ ਫੜ ਹੋ ਚੁੱਕੇ ਨੇ ਪੁਲਿਸ ਕੋਲੋਂ, ਪਰ ਇਹਨਾਂ ਤੇ ਕਦੀ ਕੋਈ ਪੁਲਿਸ ਕੇਸ ਨਹੀਂ ਬਣਦਾ, ਕਿਉਂਕਿ ਅਸੀਂ ਜਾਣਦੇ ਹਾਂ ਕਿ ਇਹਨਾਂ ਨੂੰ ਬਣਾਇਆ ਹੀ, ਇਹਨਾਂ ਨੂੰ ਲਿਆਇਆ ਹੀ ਉੱਥੇ ਤਾਂ ਗਿਆ ਕਿ ਪੰਥ ਨੂੰ ਬਦਨਾਮ ਕਰਨਾ ਹੈ, ਪੰਥ ਨੂੰ ਇਹ ਦਿਖਾਉਣਾ ਹੈ ਵੀ ਤੁਹਾਡੀ ਜਿਹੜੀ ਉੱਚ ਲੀਡਰਸ਼ਿਪ ਹੈ ਉਹ ਹੀ ਗਰਕੀ ਹੋਈ ਹੈ।
ਤੇ ਇਹਨਾਂ ਨੂੰ ਹੀ ਉਹਨਾਂ ਨੇ ਗਾਂਹ ਜਾ ਕੇ ਫਿਰ ਤੁਹਾਡੇ ਲੀਡਰ ਬਣਾਉਣਾ। ਸਾਰੀ ਜ਼ਿੰਦਗੀ ਸਮੈਕ ਖਾ ਕੇ ਗੁਜ਼ਾਰ ਦਿੱਤੀ, ਬਾਅਦ ਵਿੱਚ ਐਸਜੀਪੀਸੀ ਦੇ ਪ੍ਰਧਾਨ ਬਣ ਜਾਣਾ। ਕੱਲਾ ਇਹ ਹੀ ਨਹੀਂ, ਮੈਂ ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ, ਸਾਰੀ ਐਸਜੀਪੀਸੀ ਦੇ ਵੱਲ ਧਿਆਨ ਦਿੱਤਾ ਜਾਵੇ, ਕੋਈ ਟਾਵਾਂ ਹੀ ਤੁਹਾਨੂੰ ਚੰਗਾ ਮਿਲੂਗਾ, ਬਾਕੀ ਸਭ ਸਮੈਕੀਏ ਹੀ ਟੱਕਰਨਗੇ। ਇਹ ਬਹਿਰੂਪੀਏ ਇਹ ਬਹਿਰੂਪੀਏ ਸਿਰਫ ਤੇ ਸਿਰਫ ਬਾਹਮਣ ਦਾ ਡਗਾ ਸਿੱਖੀ ਸਰੂਪ ਦੀ ਆੜ ਵਿੱਚ ਵਜਾ ਰਹੇ ਨੇ। ਸਾਨੂੰ ਵਿਚਾਰ ਕਰਨ ਦੀ ਲੋੜ ਹੈ। ਮੈਂ ਫਿਰ ਬੇਨਤੀ ਕਰਾਂ, ਇਹਨਾਂ ਨੂੰ ਇਲੈਕਸ਼ਨ ਜਿਹੜੀ ਐਸਜੀਪੀਸੀ ਦੀ ਹੋ ਰਹੀ ਹੈ ਉਹਦਾ ਕੋਈ ਮਤਲਬ ਨਹੀਂ ਹੈ। ਇਹ ਤੁਹਾਡੇ ਲੀਡਰ ਨਹੀਂ, ਇਹ ਬਾਹਮਣਾਂ ਦੇ ਰੱਖੇ ਹੋਏ ਕੁੱਤੇ ਨੇ ਜੋ ਪੰਥ ਦੇ ਮੂਹਰੇ ਭੌਂਕਣ ਨੂੰ ਤੁਹਾਡੇ ਮੂਹਰੇ ਖੜੇ ਕੀਤੇ ਜਾਂਦੇ ਨੇ, ਪੰਥ ਨੂੰ ਬਦਨਾਮ ਕਰਨ ਲਈ ਤੁਹਾਡੇ ਮੂਹਰੇ ਖੜੇ ਕੀਤੇ ਜਾਂਦੇ ਨੇ। ਬਾਕੀ ਮੈਂ ਬੇਨਤੀ ਕਰਾਂ, ਜਿਹੜੀ ਗੱਲ ਆਂਦੀ ਹੈ ਨਸ਼ੇ ਦੇ ਵਪਾਰ, ਸਭ ਤੋਂ ਵੱਡਾ ਨਸ਼ੇ ਦਾ ਵਪਾਰੀ Panjab ਵਿੱਚ ਅਵਤਾਰ ਮੱਕੜ। ਅਵਤਾਰ ਮੱਕੜ ਡਰੱਗ ਡੀਲਿੰਗ ਕਰਦਾ ਹੈ ਆਪਣੀ ਟਾਸਕ ਫੋਰਸ ਤੇ ਐਸਜੀਪੀਸੀ ਦੇ ਥਰੂ, ਤੇ ਜਿਹੜਾ ਮਜੀਠੀਆ ਹੈ ਉਹ ਇਹਦੇ ਜਿਹੜੇ ਪੈਸੇ ਨੇ ਉਹਨਾਂ ਨੂੰ, ਕਾਲੇ ਪੈਸੇ ਨੂੰ ਚਿੱਟਾ ਕਰਦਾ ਆਪਣੇ ਬੈਂਕਾਂ ਦੇ ਥਰੂ। ਬਾਦਲ ਤੇ ਕੈਪਟਨ ਤੇ ਹੋਰ ਇਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਨੇ, ਵੱਖਰੀਆਂ ਵੱਖਰੀਆਂ, ਕੋਈ ਪੰਥਕ ਪਾਰਟੀ ਬਣਾਈ ਫਿਰਦਾ ਹੈ, ਕੋਈ ਡੇਰੇ ਬਣਾਈ ਫਿਰਦਾ ਹੈ, ਉਹਨਾਂ ਦੇ ਨਾਲ ਹਿਸਾਬ ਦੇ ਨਾਲ ਵੰਡੇ ਜਾਂਦੇ ਨੇ। ਇਹ ਉੱਥੇ ਦੀ ਇੱਕ ਸਿਆਸਤ ਦੀ ਅਸਲੀਅਤ ਹੈ ਜਿਸ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਫਿਰ ਮੈਂ ਬੇਨਤੀ ਕਰਾਂ, ਸਾਨੂੰ ਸਮਝਣ ਦੀ ਲੋੜ ਹੈ, ਐਸਜੀਪੀਸੀ ਦਾ ਜਿਹੜਾ ਪ੍ਰਧਾਨ ਹੈ ਉਹ ਡਰੱਗ ਡੀਲਰ ਤਾਂ ਹੈ ਕਿ ਉਹ ਬਿਲਕੁਲ ਸਪਸ਼ਟ ਕਰਨਾ ਚਾਹੁੰਦੇ ਨੇ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਪੰਥ ਦੀ ਵਿਚਾਰਧਾਰਾ ਨਾਲ ਜੁੜ ਨਾ ਜਾਵੇ, ਕਿਉਂਕਿ ਜੇ ਉਹ ਪੰਥ ਨਾਲ ਜੁੜ ਗਏ ਤੇ ਕੱਲ ਨੂੰ ਇਹਨਾਂ ਕੋਲੋਂ ਸਵਾਲ ਪੁੱਛਣਗੇ, ਇਹਨਾਂ ਦੀਆਂ ਕੁਰਸੀਆਂ, ਇਹਨਾਂ ਦੀਆਂ ਅਹੁਦੇਦਾਰੀਆਂ, ਇਹਨਾਂ ਦੇ ਬੈਂਕ ਅਕਾਊਂਟ, ਇਹਨਾਂ ਦਾ ਕੰਜਰਖਾਨਾ, ਇਹਨਾਂ ਦੇ ਕੁਕਰਮ ਖਤਰੇ ਵਿੱਚ ਆ ਜਾਂਦੇ ਨੇ, ਇਹਨਾਂ ਦੀ ਦੁਕਾਨਦਾਰੀ ਖਤਰੇ ਵਿੱਚ ਆ ਜਾਂਦੀ ਹੈ। ਫਿਰ ਬਾਹਮਣ ਨੂੰ ਇਹੋ ਜਿਹੇ ਕੁੱਤਿਆਂ ਦੀ ਲੋੜ ਨਹੀਂ ਜੇ ਅੱਜ ਆਪਣਾ ਇਹ ਕੰਮ ਨਹੀਂ ਕਰ ਸਕਦੇ। ਮੈਂ ਬੇਨਤੀ ਕਰਾਂ, ਇਹ ਤੁਹਾਡੇ ਲੀਡਰ ਨਹੀਂ, ਇਹ ਤੁਹਾਨੂੰ ਉਲਝਾਉਣ ਲਈ, ਤੁਹਾਨੂੰ ਖਤਮ ਕਰਨ ਲਈ ਬਾਹਮਣਾਂ ਦੇ ਮੂਹਰੇ ਖੜੇ ਕੀਤੇ ਹੋਏ ਕੁੱਤੇ ਨੇ। ਮੱਕੜ ਡਰੱਗ ਡੀਲਰ ਹੈ, ਆਪਣੀ ਟਾਸਕ ਫੋਰਸ ਦੇ ਥਰੂ ਡਰੱਗ ਡੀਲਿੰਗ ਕਰਦਾ ਹੈ ਤੇ ਮਜੀਠੀਆ ਇਹਦੇ ਪੈਸੇ ਕਾਲੇ ਚਿੱਟੇ ਕਰਦਾ ਹੈ। ਬਾਕੀ ਉਹ ਪੈਸੇ ਆਪਸ ਵਿੱਚ ਇਹ ਆਪਣੇ ਹਿੱਸੇ ਦੇ ਮੁਤਾਬਿਕ ਕੈਪਟਨ ਵਗੈਰਾ ਇਹ ਸਾਰੇ ਵੰਡ ਲੈਂਦੇ ਨੇ। ਸਾਰੇ ਇੱਕ ਹੀ ਪਰਿਵਾਰ ਦਾ ਇਕੱਠਾ ਕੀਤਾ ਹੋਇਆ ਗੰਦਾ ਖੂਨ ਹੈ। ਜੇ ਇਹਨਾਂ ਦੀ ਪਿਛੋਕੜ ਦੇਖਿਆ ਜਾਵੇ, ਇਹਨਾਂ ਦਾ ਪਿਛੋਕੜ ਅਸੀਂ ਟਰੇਸ ਕਰ ਸਕਦੇ ਹਾਂ ਪਹਾੜੀ ਰਾਜਿਆਂ ਤੱਕ। ਜਿੰਨੇ ਵੀ ਆ ਸੋ ਕਾਲਡ ਆਪਣੇ ਆਪ ਨੂੰ ਲੀਡਰ ਕਹਾ ਰਹੇ ਨੇ, ਕਰਾਂ ਮੈਂ ਬੇਨਤੀ ਸੰਗਤਾਂ ਦੇ ਚਰਨਾਂ ਵਿੱਚ, ਸਾਨੂੰ ਧਿਆਨ ਦੇਣ ਦੀ ਲੋੜ ਹੈ। ਦੇਖੋ, ਲੀਡਰ ਰਾਜਾ ਉਨਾ ਚਿਰ ਹੁੰਦਾ ਜਿੰਨਾ ਚਿਰ ਜਨਤਾ ਉਹਨੂੰ ਲੀਡਰ ਰਾਜਾ ਮੰਨਦੀ ਹੈ। ਜਿਸ ਦਿਨ ਤੁਸੀਂ ਉਹਨਾਂ ਨੂੰ ਮੰਨਣਾ ਬੰਦ ਕਰ ਦਿਓ, ਉਹ ਖਤਮ ਹੋ ਜਾਂਦੇ। ਜਿੰਨਾ ਚਿਰ ਅਸੀਂ ਇਹਨਾਂ ਨੂੰ ਲੀਡਰ ਮੰਨਦੇ ਰਵਾਂਗੇ, ਉਨਾ ਚਿਰ ਇਹਨਾਂ ਦੀ ਕਦਰ ਹੈ। ਜਿਸ ਦਿਨ ਤੁਸੀਂ ਇਹਨਾਂ ਨੂੰ ਮੰਨਣਾ ਬੰਦ ਕਰ ਦੋਗੇ, ਉਦੋਂ ਇਹ ਖਤਮ ਹੋ ਜਾਂਦੇ ਨੇ। ਸਾਨੂੰ ਇਹ ਗੱਲ ਨੂੰ ਸਮਝਣ ਦੀ ਲੋੜ ਹੈ। ਇਹ ਉਨਾ ਚਿਰ ਹੀ ਲਈ ਲੋਕ ਤੁਹਾਡੇ ਤੇ ਹਾਵੀ ਨੇ ਜਿੰਨਾ ਚਿਰ ਤੁਸੀਂ ਇਹਨਾਂ ਨੂੰ ਕਹਿ ਰਹੇ ਜੀ ਫਲਾਨਾ ਸਾਡਾ ਪ੍ਰਧਾਨ ਹੈ, ਸਾਡਾ ਸਤਿਕਾਰਯੋਗ ਹੈ, ਸਾਡਾ ਇਹ ਹੈ। ਨਸ਼ੇ ਦਾ ਵਪਾਰੀ, ਗਰਕਿਆ ਹੋਇਆ ਬੰਦਾ, ਮਰੇ ਹੋਏ ਜ਼ਮੀਰ ਵਾਲੇ ਲੋਕ, ਇਹ ਪੰਥ ਦੇ ਲੀਡਰ ਨਹੀਂ, ਇਹ ਬਾਹਮਣਾਂ ਦੇ ਕੁੱਤੇ ਨੇ। ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ, ਸਾਨੂੰ ਸੱਚ ਨਾਲ ਜੁੜੀਏ ਤੇ ਇਹਨਾਂ ਪਹਾੜੀ ਰਾਜਿਆਂ ਦੇ ਗੰਦੇ ਖੂਨ ਤੋਂ ਪਰੇ ਉੱਠ ਕੇ ਇੱਕੋ ਇੱਕ ਐਸੀ ਵਿਚਾਰਾ ਜੋ ਵਿਚਾਰਧਾਰਾ ਜੋ ਮਾਨਵਤਾ ਨੂੰ ਸਿੱਧੇ ਰਾਸਤੇ ਪਾ ਸਕਦੀ ਹੈ, ਪੰਥ ਉਹਦੇ ਨਾਲ ਜੁੜੀਏ ਤੇ ਬਾਹਮਣਵਾਦ ਨੂੰ ਦੁਨੀਆ ਤੋਂ ਖਤਮ ਕਰਨ ਦਾ ਜਿਹੜਾ ਟੀਚਾ ਗੁਰੂ ਨਾਨਕ ਸਾਹਿਬ ਨੇ ਚੱਕਿਆ ਸੀ, ਉਹਦਾ ਵੱਧ ਚੜ੍ਹ ਕੇ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।